ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਅੱਜ ਦੀ ਵੀਡੀਓ ਵੀਰੇ ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ, ਤੇ ਇੱਥੇ ਜੇ ਵੀਰੇ ਤਿੰਨ ਜ਼ਿਲ੍ਹੇ ਇਕੱਠੇ ਹੋ ਜਾਂਦੇ ਆ, ਠੀਕ ਆ। ਮੋਗਾ ਵੀ ਆ ਜਾਂਦਾ ਕੋਲੇ, ਸੈਦੋਕੇ ਪਿੰਡ ਕੋਲੇ ਆ, ਤੇ ਬਠਿੰਡਾ ਜ਼ਿਲ੍ਹੇ ਦੇ ਪਿੰਡ ਵੀ ਭਾਈ ਰੂਪਾ, ਇਹੋ ਜਿਹੇ ਪਿੰਡ ਕੋਲੇ ਆ ਗਏ, ਆਨੰਦਪੁਰਾ ਹੋ ਗਿਆ, ਤੇ ਇਧਰੋਂ ਆ ਗਏ ਇਹਨਾਂ ਦੇ ਬਰਨਾਲੇ ਜ਼ਿਲ੍ਹੇ ਦੇ। ਤਿੰਨ ਜ਼ਿਲ੍ਹੇ ਇੱਥੇ ਇਕੱਠੇ ਹੋ ਜਾਂਦੇ ਆ। ਤੇ ਪਿੰਡ ਅਲਕੜੇ ਆ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਤੇ ਨੇੜੇ ਬਾਈਆਂ ਦੇ ਰਹਿ ਜਾਂਦਾ ਭਦੌੜ। ਤੇ ਵੀਡੀਓ ਬਹੁਤ ਇਹਨਾਂ ਦੀਆਂ ਆਪਣੇ ਚੈਨਲ ਤੇ ਹੁੰਦੀਆਂ। ਵੀਰੇ ਸਤਿ ਸ਼੍ਰੀ ਅਕਾਲ ਦੀਪੂ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ?
ਪੂਰੇ ਵਧੀਆ ਬਾਈ।
ਨੰਬਰ ਬੋਲੀ ਵੀਰੇ।
6284110148 ਬਾਈ।
ਠੀਕ ਆ, ਪਿੰਡ ਅਲਕੜੇ।
ਪਿੰਡ ਅਲਕੜੇ ਹੈਗਾ, ਨੇੜੇ ਪਿੰਡ ਭਦੌੜ ਤੇ ਜੰਗੀਆਣਾ ਤੇ ਸੈਦੋਕੇ ਰਹਿ ਗਿਆ ਬਾਈ।
ਜਿਹੜੀ ਆਪਾਂ 3-4 ਦਿਨ ਹੋ ਗਏ ਵੀਡੀਓ ਹੋ ਗਏ ਪਸ਼ੂ ਸੇਲ?
ਹਾਂ ਬਾਈ, ਸਾਰੇ ਪਸ਼ੂ ਸੇਲ ਹੋ ਗਏ।
ਤੇ ਗਿਣਤੀ ਹੈਗੀ ਆ ਕੋਈ ਕਿੰਨੀਆਂ ਕੁ ਆਪਣੇ ਚੈਨਲ ਤੇ ਵੀਡੀਓ ਪਈਆਂ ਹੋਈਆਂ?
ਬਾਈ ਬਹੁਤ ਪਾਈਆਂ, ਜਿਹੜੀ ਪਾ ਦਿੰਦੇ ਆ 5 ਮਿੰਟਾਂ ਤੋਂ ਪਹਿਲਾਂ ਪਹਿਲਾਂ ਵਿਕ ਜਾਂਦੀ।
ਠੀਕ ਆ ਵੀਰੇ। ਤੇ ਅੱਜ ਆਪਾਂ ਕੀ ਲੈ ਕੇ ਆਏਗੇ?
ਅੱਜ ਤੀਜਾ ਸੂਆ ਮਹਿ ਲੈ ਕੇ ਆਇਆ ਬਾਈ, 5-4 ਦਿਨ ਲੈ ਜੂ।
ਨੰਬਰ ਬੋਲਤਾ ਹੀ ਹਨਾ?
ਹਾਂ ਬਾਈ।
ਠੀਕ ਆ, 5-4 ਦਿਨ ਲੈ ਜੂਗੀ।
ਹਾਂ,
ਤੇ ਕੱਦ ਕਾਠ ਪੂਰਾ ਵਧੀਆ ਹਨਾ? ਤੇ ਥਾਂ ਤੇ ਕੀ ਡਿਟੇਲ ਹੈ ਇਹਦੀ, ਕਿੰਨਾ ਕੁ ਦੁੱਧ ਕੱਢ ਦੂਗੀ?
ਕਦ ਇਹ ਤੀਜਾ ਸੂਆ ਸੂਗੀ ਬਾਈ ਹੁਣ, 5-4 ਦਿਨ ਲਊਗੀ ਤੇ 14 ਕਿਲੋ ਦੁੱਧ ਦੇ ਦਿੰਦੀ ਹੈ ਮੈਂ।
ਹਾਂ, 5-4 ਦਿਨ ਬਾਕੀ ਆ। ਓਕੇ, ਠੀਕ ਆ ਵੀਰੇ, ਜੈਨੂਅਨ ਗੱਲ ਕਰੀਏ। ਥਣ ਲੇਵਾ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾਉਣਾ, ਤੇ ਚੌੜੀ ਚੂੜੀ ਪੂਰੀ ਆ, ਥਣ ਪਏ ਹੈਗੇ ਪੂਰੇ ਵਧੀਆ।
ਆਪਾਂ ਐਵੇਂ ਤੈਨੂੰ ਕਹੀਏ 17 ਕਿਲੋ ਦੇ ਦੂ, 18 ਕਿਲੋ, 14 ਕਿਲੋ ਦਰਮਿਆਨੀ ਦੀ ਸੇਵਾ ਤੇ ਦੇ ਦਿੰਦੀ ਹੈ।
ਠੀਕ ਆ ਵੀਰੇ,
ਦਰਮਿਆਨੇ ਜੇ ਘਰੋਂ ਲਈ ਆਪਾਂ ਬਾਹਲਾ ਐ ਨਹੀਂ ਕਹਿੰਦੇਗੇ।
ਠੀਕ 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 ਆ। ਤੇ ਕੱਦ ਕਾਠ ਪੂਰਾ ਵਧੀਆ, ਕਰ ਲਿਓ ਚੈੱਕ।
ਹਾਂ,
ਬਾਹਰ ਲੈ ਚੱਲ।
ਇਹ ਠੀਕ ਸੀਗੇ।
ਆਹ ਦੇਖੋ ਜੀ, ਵਾਕਈ ਦੇ ਦੂਗੀ ਮੱਝ ਦੁੱਧ, ਕੋਈ ਕਹਿਣ ਦੀ ਗੱਲ ਨਹੀਂ। ਹੁਣ ਵੀ ਲੇਵਾ ਬਥੇਰਾ ਕਰੀ ਬੈਠੀ ਆ, ਅੱਗੇ ਪਿੱਛੇ ਦਾ ਹਵਾਨਾ ਗਾ, ਤੇ ਚੰਗੀ ਮੱਝ ਹੈਗੀ। ਤੀਜਾ ਸੂਆ ਆ ਗਿਆ, ਮਿਲਕ ਕਪੈਸਿਟੀ 14 ਰਹੂ। ਤੇ ਬਾਈ ਦੀਆਂ ਕਿਤੇ ਆਪਾਂ ਨੂੰ ਲਾਂਭਾ ਨਹੀਂ ਅੱਜ ਤੱਕ ਆਇਆ। ਵਧੀਆ ਵੀਡੀਓ ਜਿਹੜੀ ਆਪਾਂ ਪਾਉਂਦੇ ਆ, ਵਧੀਆ ਰਿਸਪੌਂਸ ਆਉਂਦਾ, ਤੇ ਵਧੀਆ ਹੀ ਸਾਰੀਆਂ ਗੱਲਾਂ, ਕੋਈ ਕਿਸੇ ਨੇ ਆਪਾਂ ਨੂੰ ਲਾਂਭਾ। ਕੁੰਬਲਾ ਵਗੈਰਾ ਦੇਖ ਲਓ, ਤੇ ਥਣ ਲੇਵਾ ਪੂਰਾ ਚੰਗਾ।
ਜੇ ਆਪਾਂ ਲਾਂਬੇ ਵਾਲਾ ਕੰਮ ਕਰਾਂਗੇ ਬਾਈ ਵੀਡੀਓ ਨਹੀਂ ਪਤਾ।
ਠੀਕ ਆ ਵੀਰੇ, ਆਹ ਦੇਖੋ ਜੀ, ਤੇ 5-4 ਦਿਨ ਬਾਕੀ, ਪਿੰਡ ਅਲਕੜੇ ਤੇ ਜ਼ਿਲ੍ਹਾ ਬਰਨਾਲਾ। ਆਹ ਦੇਖੋ ਜੀ, ਥਣ ਲੇਵਾ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿਆਂ। ਆਹ ਦੇਖੋ ਜੀ, ਥੋੜੀ ਜੀ ਨੀਲੀ ਰਾਵੀ ਚ ਵੀ ਹੈਗੀ, ਅੱਖਾਂ ਹੈਗੀਆਂ ਇਹਦੀਆਂ, ਪੂਛ ਵੱਧ ਚਿੱਟੀ ਆ, ਤੇ ਬਾਹਲੀ ਨਹੀਂ, ਮਾੜਾ ਮੋਟਾ।
ਜਾਤ ਜੂਤ ਬਹੁਤ ਆਵੇ, ਬਰੀਕ ਬਰੂਕ ਪਿੰਡੇ ਦੀ ਹੈਗੀ ਹੈ।
ਆਹ ਦੇਖੋ ਬਰੀਕ ਤੇ ਲੇਵਾ ਦੇਖੋ ਤੁਸੀਂ, ਕਿਆ ਬਾਤ ਆ। ਅੱਗੇ ਪਿੱਛੇ ਦਾ ਹਵਾਨਾ ਗਾ ਦੇਖੋ, ਮੂਹਰੇ ਵੀ ਫੁੱਟ ਵਾਂਗੂ ਪਿਆ। ਤੇ ਮਿਲਕ ਵੇਨ ਦੇਖੋ ਕਿਹੋ ਜੀ ਆ, ਦੇਖੋ ਰੱਸਾ ਪੈ ਵਰਗੀ ਪਈ ਆ। ਤੇ ਪਿੰਡੇ ਦੇ ਨਾੜਾਂ ਵਗੈਰਾ ਪੂਰੀਆਂ, ਤੇ ਭੋਰਾ ਵੀ ਪਿੰਡਾ ਮੋਟੀ ਨਹੀਂ ਹੈਗੀ। ਆ ਦੇਖੋ, ਕੱਲੀ ਕੱਲੀ ਨਾੜ ਦਿਸੂਗੀ ਤੁਹਾਨੂੰ, ਨੇੜੇ ਤੋਂ ਲਾ ਕੇ ਦਿਖਾਣਾ।
ਹਾਂ,
ਦੇਖੋ ਜੀ, ਆ ਵੇਖੋ ਨਾੜਾਂ, ਤੇ ਫੇਸ ਕੁਆਲਿਟੀ ਕਰੋ ਚੈੱਕ। ਆ ਵੇਖੋ ਜੀ, ਤੇ 5-4 ਦਿਨ ਬਾਕੀ ਹੈਗੇ। ਦੁੱਧ ਜੇ ਕਿਸੇ ਨੇ ਡੈਰੀ ਦੇ ਕੰਮ ਨੂੰ ਲੈਣੀ ਆ ਤਾਂ ਵੀ ਠੀਕ ਆ। ਤੇ ਡਿਮਾਂਡ ਵੀਰੇ ਦੀਪੂ ਇਹਦੀ ਜਾਇਜ਼ ਹੋਊਗੀ ਨਾ?
ਡਿਮਾਂਡ ਇਹਦੀ ਫੋਨ ਤੇ ਕਰਾਂਗੇ ਜਮਾ ਜਾਏ।
ਜੇ ਵੀਰੇ ਅੱਗੇ ਜਾਇਜ਼ ਕਰਦੇ ਹੋ ਤਾਂ ਹੀ ਤੁਹਾਡੇ ਪਸ਼ੂ ਵਿਕਦੇ ਆ।
ਹਾਂ
ਤੇ ਉਹ ਵੀਰੇ ਐਂ ਹੁੰਦਾ ਕਈ ਵਾਰੀ ਕਿਸੇ ਨੇ ਵੇਚਣ ਬੂਚਣ ਇਹਨੇ ਲੈਣੀ ਹੁੰਦੀ ਆ ਤਾਂ ਬੰਦਾ ਡਿਮਾਂਡ ਫੋਨ ਤੇ ਕਰ ਦਿੰਦਾ। ਤੇ ਵੈਸੇ ਡਿਮਾਂਡ ਤਾਂ ਭਾਵੇਂ ਦੀ ਆਪਾਂ ਵਿੱਚ ਕਰਾ ਦਈਏ, ਅਗਲੇ ਨੇ ਕੇਰਾਂ ਪੁੱਛਣਾ ਹੀ ਪੁੱਛਣਾ ਫੋਨ ਕਰਕੇ, ਵੀਰੇ ਕੀ ਡਿਮਾਂਡ ਹੈਗੀ ਇਹਦੀ, ਹਨਾ?
ਹਾਂ,
ਐਵੇਂ ਆ ਨਾ ਗੱਲ। ਨੰਬਰ ਫੇਰ ਬੋਲ ਦੇ।
6284110148 ਫੋਨ ਨੰਬਰ ਹੈ, ਪਿੰਡ ਅਲਕੜੇ।
ਪਿੰਡ ਅਲਕੜੇ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।